ਸੋ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ HS Bawa ji ਦਾ ਕਾੜਾ ਜਿਹੜਾ ਆ, ਜਿੱਥੇ ਲੋਕ ਕਾੜਾ ਪੀਣ ਆਏ ਨੇ, ਜਿਹੜੇ ਹਾਰਟ ਦੇ ਪੇਸ਼ੈਂਟ ਨੇ ਜਾਂ ਕਿਸੇ ਹੋਰ ਕਿਸੇ ਬਿਮਾਰੀ ਦੇ ਪੇਸ਼ੈਂਟ ਨੇ, ਕੁਰਸੀਆਂ ਭਰੀਆਂ ਹੋਈਆਂ, ਲੋਕ ਖੜ੍ਹ ਕੇ ਜਿਹੜੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ, ਕਿਉਂਕਿ ਇਹ ਕਾੜਾ ਜਿਹੜਾ ਲੋਕਾਂ ਲਈ ਰਾਮਬਾਣ ਸਾਬਤ ਹੋ ਰਿਹਾ, ਚਾਹੇ ਉਹ ਹਾਰਟ ਦੇ ਪੇਸ਼ੈਂਟ ਨੇ ਜਾਂ ਉਹਨਾਂ ਦੀਆਂ ਲੱਤਾਂ ਦੀਆਂ ਨਾੜਾਂ ਜਿਹੜੀਆਂ ਬਲੌਕੇਜ ਨੇ ਜਾਂ ਫਿਰ ਸ਼ੂਗਰ, BP, ਉਹ ਵੀ ਜਿਹੜੇ ਆ ਪੇਸ਼ੈਂਟ ਆ ਉਹ ਇੱਥੇ ਆਏ ਨੇ ਔਰ ਜਿਹੜੇ ਦੋ ਕਾੜੇ ਪੀਣ ਦੇ ਨਾਲ ਜਿਹੜੇ ਆ ਉਹ ਠੀਕ ਹੋ ਗਏ ਨੇ। ਤੋ ਤਸਵੀਰਾਂ ਵੀ ਦੇਖ ਸਕਦੇ ਹੋ, ਗੱਡੀਆਂ ਦਾ ਵੀ ਜਿਹੜਾ ਕਾਫਲਾ ਇੱਕ ਕਿਸਮ ਦਾ ਇਦਾਂ ਲੱਗ ਰਿਹਾ ਰੱਛ ਜਿਹੜਾ ਕਿ ਜਿਵੇਂ ਕਿਸੇ ਏਅਰਪੋਰਟ ਤੇ ਜਿਹੜੀ ਆ ਪਾਰਕਿੰਗ ਹੋਵੇ। ਇਹ ਤੇ ਸਿਰਫ ਪੇਸ਼ੈਂਟ ਜਿਹੜੇ ਆ ਇੱਥੇ ਕਾੜਾ ਪੀਣ ਆਏ ਨੇ। ਤਸਵੀਰਾਂ ਮੈਂ ਤੁਹਾਨੂੰ ਦੱਸ, ਅੰਦਰ ਵੀ ਜਿਹੜਾ ਬਿਲਕੁਲ ਫੁੱਲ ਹੈ, ਬਾਹਰ ਦੀ ਗੱਲ ਕਰੀਏ ਤਾਂ ਬਿਲਕੁਲ ਜਿਹੜਾ ਭਰਿਆ ਪਿਆ ਹੈ। ਇੱਥੇ ਲੋਕ ਜਿਹੜੇ ਖੜ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਗੱਲ ਮੰਨਦੇ ਹੋ ਵੀ ਵਾਕਈ ਕਾੜੇ ਨਾਲ ਠੀਕ?
ਮੈਂ ਕਿਹਾ ਜੀ ਹਾਂ, ਇਹ ਗੱਲ ਮੈਂ ਮੰਨਦਾ ਵਾਂ, ਬਾਕੀ ਪਰਮਾਤਮਾ ਜਿਹੜਾ ਸੰਗਤ ਮੰਨਦੀ ਜਾਂ ਨਹੀਂ ਮੰਨਦੀ ਉਹ ਉਹਨਾਂ ਦਾ ਖਿਆਲ ਆ ਜੀ। ਹਾਂ, ਮੈਂ ਮੰਨਦਾ ਜੀ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਪੇਸ਼ੈਂਟ ਆ ਡਾਕਟਰਾਂ ਕੋਲ ਧੱਕੇ ਖਾਂਦੇ ਆ?
ਜੀ ਮੈਂ ਤੇ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਦੇਖੋ ਆਪ ਦੀ ਤਸੱਲੀ ਆਪ ਕਰੋ, ਆਓ ਦਵਾਈ ਲਓ, ਵਰਤ ਕੇ ਦੇਖੋ 15 ਦਿਨ ਮਹੀਨਾ, ਉਸ ਤੋਂ ਬਾਅਦ ਚ ਗੱਲ ਕਰੋ। ਕਈ ਵਾਰੀ ਹੁਣ ਕਈ ਬੰਦੇ ਇਦਾਂ ਦੇ ਵੀ ਹੈਗੇ, ਉਹ ਕਹਿੰਦੇ ਨਹੀਂ ਜੀ ਇਹ ਕੁਛ ਵੀ ਨਹੀਂਗਾ, ਪਰ ਆਪਾਂ ਨੂੰ ਉਹਨਾਂ ਦੀ ਵੀ ਸੁਣਨੀ ਪੈਂਦੀ ਆ, ਠੀਕ ਨਹੀਂ? ਆਪਾਂ ਹੁਣ ਕਿ ਜਿਰਾ ਥੋੜ੍ਹਾ ਕਰ ਸਕਦੇ ਹਾਂ ਆਪਾਂ ਕਿਸੇ ਨਾਲ। ਆਪਾਂ ਤਾਂ ਇਹ ਗੱਲ ਕਹਿੰਦੇ ਵੀ ਜਿਹੜੇ ਬੰਦੇ ਨੂੰ ਪ੍ਰੋਬਲਮ ਹੈ ਹਾਰਟ ਦੀ, ਉਹ ਆਓ, ਆਣ ਕੇ ਮਿਲੋ, ਦਵਾਈ ਲਓ, ਟੈਸਟ ਕਰਾ ਕੇ ਆਪਣੀ ਰਿਪੋਰਟਾਂ ਲੈ ਕੇ ਆਓ, ਦਵਾਈ ਲਓ, ਦਵਾਈ ਲੈ ਕੇ ਫਿਰ 15 ਦਿਨ ਮਹੀਨਾ ਖਾਓ, ਫੇਰ ਆਣ ਕੇ ਗੱਲ ਕਰੋ।